ਅੱਜ ਇਹ ਸੂਚਨਾ ਮਤਲਬ ਬੈਂ ਦਾ ਦੇ ਵਿੱਚ ਇਸ ਬੱਚੇ ਡਾੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਪਹੁੰਚਦੀ ਆ ਪੈਂਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਉਹਦੀ ਵੈਨ ਨੂੰ ਟਕਰਾਰ ਪਾਈ ਤੇ ਜਦੋਂ ਬੱਚਾ ਨੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪੀਟਲ ਲੈ ਬੱਚੇ ਠੀਕ ਨੇ ਤਕਰੀਬਨ ਉਹ ਬੱਚਾ ਨੇ ਜਿਹੜੇ ਕੰਮ ਕੀ ਜਾਂਦੇ ਆ ਆ ਕੁਝ ਕਿੰਨੇ ਕੰਮ ਜਿਹੜੇ ਹੀ ਜਾਂਦੇ ਬੱਚੇ ਤਕਰੀਬਨ 8-10 ਸਾਲ ਦੇ ਬੈਂ ਦੇ ਵਿੱਚ ਸੀ ਉਹ ਤਾਂ ਆ ਕੀ 12 ਮੀਟਰ ਸੱਟ ਪੈਨ ਕਿਸੇ ਬੱਚੇ ਦੇ ਦਿੱਤੀ ਗਈ ਨਹੀਂ ਮੇਰੇ ਬੇਟੇ ਦੇ ਆ ਥੋੜੀ ਨੈਕ ਦੇ ਵਿੱਚ ਆ ਇਹ ਪਤਾ ਉਹ ਐਕਸੀਡੈਂਟ ਵਾਰ ਹੁੰਦਾ ਪਤਾ ਲੈ ਐਕ ਨਾਰਮਲ ਹੀ ਸਾਰੇ ਆਮ ਬਾਕੀ ਬਚੇ ਨਾਰਮਲ ਮੇਰੇ ਪੇਰੈਂਟਸ ਸਾਰਿਆਂ ਨੇ ਪਹੁੰਚੀ ਹੋਈ ਹੈ ਜੀ ਜਿਹੜੀ ਕਾਰ ਨੇ ਐਕਸੈਕਟ ਕਰਿਆ ਉਹਨੂੰ ਪੜਿਆ ਕਿ ਉਹ ਹਾਂਜੀ ਉਹ ਕਾਰ ਮੁੱਕਦੇ ਉਹ ਵੀ ਨੁਕਸਾਨੀ ਗਈ ਜਿਹੜਾ ਡਰਾਈਵਰ ਆ ਉਹ ਨਾ ਨਸ਼ੇ 'ਚ ਨਾ ਜ਼ਿਆਦਾ ਧੁੱਸਾ ਵੀ ਉਹ ਤੋਂ ਪੱਜ ਵੀ ਨਹੀਂ ਹੋਇਆ ਅਜਾ ਬਹੁਤ ਚਲਗੀਤਾ ਹੋ ਗਿਆ ਹਾਂ ਤਾਂ ਤੁਹਾਨੂੰ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਇੰਚ ਕਾਰ ਵਾਲੇ ਜਿਹੜਾ ਸ਼ਰੇਮ ਸਾਰੀ ਪਬਲਿਕ ਨੇ ਵੀ ਦੇਖੀ ਆ ਪ੍ਰਸ਼ਾਸਨਿਕ ਅਮਲਾਂ ਮੁੱਕ ਤੇ ਕੌਨਸਟ ਹਾਂਜੀ ਹਾਂ ਪ੍ਰਸ਼ਾਸਨ ਨੇ ਪਹੁੰਚ ਗਿਆ ਪੁਲਿਸ ਵੀ ਮੁੱਕ ਤੇ ਪਹੁੰਚੀ ਆ ਪਰ ਵਧੀਆ ਸੰਭਾਈ ਹੋ ਰਹੀ ਆ ਪਰ ਯਾਨੀ ਕੇਰ ਵੀ ਹੋਦੀ ਕਿ ਤਾ ਆਮ ਪਬਲਿਕ ਨੇ

ਐਸਐਸਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀਆਂ ਜੀ ਕੀ ਗੱਲ ਹੋਈ ਹੈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਂ ਨਾ ਜਿਹੜੀ ਆ ਬਾਬਾ ਸਕੂਲਾਂ ਦੀ ਹੈ ਕਾਰ ਵੈਲਿਊਜ਼ ਦੀ ਬੈਂਚੀ ਗਈ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ ਜ਼ਰੂਰ ਕੀਤੀ ਹੋਈ ਸੀ दारू ਪੀਣ ਦੇ ਬਾਪ ਜੀ ਤੋਂ ਉਲਟਾ ਸਗੋ ਇਹ ਡਰਾਈਵਰ ਨਾਲ ਵੀ ਮਾੜੀ ਮੁੱਟੀ ਨੇ ਹਥੋਪਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਦਿੱਤੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕਦਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿਸੇ ਕ ਕਿੰਨੇ ਕ ਬੱਚੇ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6-7 ਬੱਚੇ ਬੱਚੇ ਕਿਧਰੋਂ ਆ ਰਹੇ ਸੀ ਤੇ ਕਿਧਰੋਂ ਗੱਡੀ ਆ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਨੀਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਜੀ ਤਕਰੀਬਨ ਉਹ ਬੰਦੇ ਜਿਹੜਾ ਮੁੱਝੋਂ ਫੜ ਲਿਆਗੇ ਜੀ ਹਾਂਜੀ ਹਾਂ ਉਹ ਮੌਕੇ ਤੇ ਫੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾਨੀਗੜ ਦੇ ਮੁਲਾਜ਼ਮ ਆ ਗਏ ਸੀ ਉਹਨਾਂ ਦੇ ਹਵਾਲੇ ਕਰਤਾ ਸੇderivon ਚੋਰੇਗਾ ਵਿਚਾਰ ਹੈਗਾ ਜੀ ਮੇਜਰ ਨੁਕਸਾਨ ਨਹੀਂ ਨਹੀਂ ਕੋਈ ਮੇਜਰ ਨੁਕਸਾਨ ਨਹੀਂ ਗੱਡੀ ਮੰਨ ਲਓ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਨਾ ਦਾ ਪਤਾ ਲੱਗਿਆ ਸੀ ਸਾਨੂੰ ਮੰਨ ਲਓ ਕਰੀਬ 15 ਮਿੰਟ 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ